ਜੀ, ਮੈਂ ਤੁਹਾਡਾ ਆਪਣਾ RAJAN BAINS। ਅੱਜ ਨਾ ਆਪਾਂ ਇੱਕ ਨਾ ਘੋੜੇ ਦੀ ਇੱਕ ਹੋਰ ਵੀਡੀਓ ਲੈ ਆਏ ਆ, ਜਿਸ 'ਚ ਤੁਹਾਨੂੰ ਦੱਸਾਂਗਾ ਮੈਂ ਸੈਡਲ ਕਿਸ ਤਰ੍ਹਾਂ ਲਾਣੀ ਹੈ ਤੇ ਕਿਹੜੀ ਸੈਡਲ ਲਾਣੀ ਹੈ ਤੇ ਕਿਵੇਂ ਦੀ ਸੈਡਲ ਹੈ, ਕਿਵੇਂ ਦੀ ਸੈਡਲ ਵਧੀਆ ਰਹੂਗੀ, ਕਿਵੇਂ ਦੀ ਨੁਕਸਾਨਦਾਇਕ ਰਹੂਗੀ। ਤੇ ਆਓ ਚਲੋ ਵੀਡੀਓ 'ਚ ਦਿਖਾਉਂਦਾ ਤੁਹਾਨੂੰ ਸੈਡਲ। ਤੇ ਆਹ ਰਹੀ, ਇਹ ਹੈ ਸੈਡਲ, ਇਹਨੂੰ ਕਹਿੰਦੇ ਆ sports saddle. Sports saddle ਕਹਿੰਦੇ ਆ ਇਹਨੂੰ, ਜੋ ਕਿ ਵਿਦੇਸ਼ਾਂ 'ਚ ਇਹੀ ਯੂਜ਼ ਹੁੰਦੀ ਹੈ ਜ਼ਿਆਦਾ। ਇਹ ਹਲਕੀ ਵੀ ਬਹੁਤ ਹੁੰਦੀ ਹੈ, ਇਹ ਲਮਸਮ ਕਿ 1.5 ਕਿਲੋ 2 ਕਿਲੋ ਦੀ ਹੁੰਦੀ ਹੈ। ਤੇ ਇਸ ਸੈਡਲ ਨਾਲ ਨਾ ਆਪਾਂ ਬਹੁਤ ਆਸਾਨੀ ਨਾਲ ਆਪਾਂ ਲਾ ਸਕਦੇ ਹਾਂ ਇਹਨੂੰ। ਤੇ ਹੋਰ ਵੀ ਚੀਜ਼ਾਂ ਨੇ, ਤੇ ਇਹਦੀ ਪਕੜ ਵੀ ਬਹੁਤ ਅੱਛੀ ਹੈ ਤੇ ਇਹ ਸਪੋਰਟਸ 'ਚ ਵੀ ਕੰਮ ਆਉਂਦੀ ਹੈ, ਜੰਪਿੰਗ 'ਚ ਵੀ ਕੰਮ ਆਉਂਦੀ ਹੈ। ਇਹ ਹਰੇਕ ਬੰਦਾ ਇਹਨੂੰ ਹੀ ਲਾਈਕ ਕਰਦਾ ਸੈਡਲ ਨੂੰ। ਤੇ ਆਓ ਦਿਖਾਉਂਦੇ ਹਾਂ ਆਪਾਂ ਸੈਡਲ, ਆਪਾਂ ਸੈਡਲ ਵੀ ਲਗਾ ਕੇ ਦਿਖਾਣੀ ਤੁਹਾਨੂੰ ਤੇ ਘੋੜੇ ਤੇ ਕਿਆ ਕਿਆ ਸਮਾਨ ਪੈਂਦਾ ਉਹ ਵੀ ਦਿਖਾਵਾਂਗੇ। ਕਈਆਂ ਨੂੰ ਜਿਹੜਾ ਮੇਰਾ ਵੀਰ ਨਵੇਂ ਨਵੇਂ ਬੰਦੇ ਜਿਹੜੇ ਘੋੜੇ ਰੱਖ ਰਹੇ ਨੇ, ਉਹ ਚੀਜ਼ਾਂ ਦਾ ਖਾਸ ਦਾ ਧਿਆਨ ਰੱਖਿਓ। ਤੇ ਆਹ ਚੀਜ਼ ਹੈ ਜਿਵੇਂ ਆਹ ਤਾਂ ਮੈਂ ਤੁਹਾਨੂੰ ਆਹ ਤਾਂ ਮੈਂ ਵੱਖਰਾ ਵੱਖਰਾ ਲਾਇਆ ਵਾ। ਇਹ ਸੀ ਇਹ ਆਪਣਾ ਜਿਹੜਾ ਗਰਦਨ ਨੂੰ ਸੈੱਟ ਕਰਕੇ ਰੱਖਦਾ ਘੋੜਾ। ਨਾ ਬੱਚੇ ਨਾ। ਪਹਿਲਾ ਨੰਬਰ ਆਪਾਂ ਆਹ ਲਾਣਾ ਘੋੜੇ ਦੇ, ਠੀਕ ਹੈ। ਇਹ ਘੋੜੇ ਦੇ ਆਪਣੇ ਜਿਹੜੇ ਜਿਹੜੇ ਮੇਰੇ ਵੀਰ ਜਿਹੜੇ ਨਵੇਂ ਨਵੇਂ ਦੇਖ ਰਹੇ ਨੇ ਉਹਨਾਂ ਨੂੰ ਇਹ ਸਭ ਤੋਂ ਬੜਾ ਕੰਟਰੋਲ ਇਹ ਹੈ ਘੋੜੇ ਦਾ, ਜਿਹੜਾ ਬਿੱਟ ਹੁੰਦਾ ਇਹ। ਇਹ ਬਿੱਟ ਮੈਂ ਥੋੜਾ ਵਧੀਆ ਮੰਗਾਇਆ ਹੋਇਆ। ਇਹ ਬਿੱਟ ਇਹ ਵਿੱਚ ਨਾ ਘੋੜਾ ਜੀਭ ਘੁਮਾਈ ਜਾਂਦਾ, ਤਾਂ ਇਹਦੇ ਨਾਲ ਨਾ ਘੋੜੇ ਦਾ ਧਿਆਨ ਬਿੱਟ ਤੇ ਹੀ ਰਹਿੰਦਾ ਵੀ ਘੁੰਮੀ ਜਾਂਦਾ, ਠੀਕ ਹੈ। ਤੇ ਇਹ ਨਾਰਮਲ ਬਿੱਟ ਹੈ, ਜਮਾਂ ਤੇ ਨਾਰਮਲ ਬਿੱਟ ਹੈ। ਤੇ ਆਪਾਂ ਆ ਜਾਓ ਇਹਨੂੰ ਆਪਾਂ ਲਾਉਂਦੇ ਆ, ਪਹਿਲਾਂ ਕੰਟਰੋਲ ਕਰਦੇ ਹਾਂ, ਹੁਣ ਇਹਨੇ ਕੰਟਰੋਲ ਨਹੀਂ ਹੁੰਦਾ। ਇਹਦੇ ਨਾਲ ਘੋੜੀ ਕੰਟਰੋਲ ਹੋ ਗਈ, ਦੇਖੋ ਪਹਿਲਾਂ ਤੰਗ ਕਰਦੀ ਹੈ ਘੋੜੀ ਵੀ। ਪਹਿਲਾ ਸਟੈਪ ਆ ਸੀਗਾ, ਦੇਖੋ ਇਹ ਕੰਟਰੋਲ ਹੋ ਗਈ। ਹੁਣ ਇਹਨੇ ਖੜਿਆ ਰਹਿਣਾ, ਦੇਖੋ ਹੁਣ ਨਹੀਂ ਤੰਗ ਕਰੇਗੀ ਇਹਦਾ, ਕਿਉਂਕਿ ਆਪਾਂ 7-8 ਦਿਨ ਹੋ ਗਏ ਆਪਾਂ ਘੋੜੀ ਨੂੰ ਕੰਮ ਵੀ ਨਹੀਂ ਦਿੱਤਾ, ਤਾਂ ਕਰਕੇ ਘੋੜੀ ਨੂੰ ਘੋੜੇ ਦੀ ਇਹ ਹੈ ਕਿ ਘੋੜੇ ਨੂੰ ਆਪਾਂ ਕੰਟਰੋਲ ਕਿਵੇਂ ਕਰਨਾ। ਜਿਸ ਤਰ੍ਹਾਂ ਘੋੜੇ ਦੇ ਮੂੰਹ 'ਚ ਬਿੱਟ ਪੈ ਗਿਆ, ਘੋੜੇ ਨੇ ਜਦੀ ਸ਼ਾਂਤ ਹੋ ਕੇ ਖੜ ਜਾਣਾ। ਪਹਿਲਾਂ ਕਿਵੇਂ ਟੱਪ ਰਿਹਾ ਸੀਗਾ, ਇੱਧਰੋਂ ਬੇਟਾ, ਪਹਿਲਾਂ ਕਿਸ ਤਰ੍ਹਾਂ ਟੱਪ ਰਿਹਾ ਸੀਗਾ, ਹੁਣ ਸ਼ਾਂਤ ਹੋ ਕੇ ਖੜ ਗਿਆ ਨਾ। ਹੁਣ ਇਹਨੂੰ ਕੁਝ ਵੀ ਨਹੀਂ ਕਰ ਸਕਦਾ ਇਹ, ਕਿਉਂਕਿ ਇਹਦੇ ਮੂੰਹ 'ਚ ਪੈ ਗਿਆ ਬਿੱਟ, ਕੰਟਰੋਲ ਹੋ ਗਿਆ ਘੋੜੇ ਦਾ। ਹਾਂ ਬੇਟਾ, ਇਹ ਸਟੈਪ ਖਤਮ ਹੋ ਗਿਆ। ਹੁਣ ਆਪਾਂ ਆਏ ਦੂਸਰੇ ਸਟੈਪ 'ਚ। ਜਿਹੜੀ ਆਹ ਹੁੰਦੇ ਇਹ ਹੁੰਦੇ ਸੈਡਲ ਪੈਡ ਹੁੰਦੇ ਆ। ਉੱਪਰ ਦੋ ਤਰ੍ਹਾਂ ਦੇ ਸੈਡਲ ਪੈਡ ਲਾਉਂਦਾ, ਵੈਸੇ ਆਪਾਂ ਇਕੱਲਾ ਵੀ ਲਾ ਸਕਦੇ ਹਾਂ। ਆਹ ਦੂਜਾ ਸੈਡਲ ਪੈਡ ਹੈ, ਠੀਕ ਹੈ। ਦੋਨੇ ਲਾਉਂਦਾ ਮੈਂ ਤਾਂ, ਕਿਉਂਕਿ ਤਾਂ ਲਾਉਂਦਾ ਕਿਉਂਕਿ ਘੋੜੇ ਦੀ ਆਹ ਜਿਹੜੀ ਪਿੱਠ ਹੈ, ਇਹ 'ਚ ਆਹ ਪਿੱਠ 'ਚ ਕੋਈ ਵੀ ਉਹ ਨਾ ਪਵੇ, ਜ਼ੋਰ ਨਾ ਪਵੇ ਸੈਡਲ ਦਾ, ਕਿਉਂਕਿ ਜਿਹੜੇ ਸੈਡਲ ਦੇ ਕੋਨੇ ਹੁੰਦੇ, ਉਹ 'ਚ ਪੱਤੀਆਂ ਹੁੰਦੀਆਂ, ਤਾਂ ਕੁਝ ਵੀ ਨੁਕਸਾਨ ਹੋ ਸਕਦਾ ਘੋੜੇ ਦਾ। ਜਿਹੜੇ ਕਮਜ਼ੋਰ ਘੋੜੀਆਂ ਹੁੰਦੀਆਂ ਨੇ, ਉਹਨਾਂ ਦੀ ਇਹ ਜ਼ਿਆਦਾ ਹੱਡੀ ਜ਼ਿਆਦਾ ਉੱਪਰ ਨੂੰ ਨਿਕਲੀ ਹੁੰਦੀ ਹੈ। ਤਾਂ ਆਪਣੇ ਘੋੜੇ ਦਾ ਇੱਦਾਂ ਕੁਛ ਨਹੀਂ, ਆਪਣੇ ਘੋੜੇ ਦਾ ਬਰਾਬਰ ਹੈ, ਫਿਰ ਵੀ ਮੈਂ ਜਾਣ ਕੇ ਲਾਉਂਦਾ। ਪਹਿਲਾ ਨੰਬਰ ਆਪਾਂ ਇਹ ਲਾਵਾਂਗੇ। ਆਹ ਦੇਖ, ਲਾਣੀ ਕਿੱਥੇ ਤੱਕ ਹੈ? ਆਹ ਬਾਲਾਂ ਤੱਕ। ਆਹ ਬਾਲ ਜਿੱਥੇ ਖਤਮ ਹੋ ਰਹੇ ਆ, ਇੱਥੇ ਤੱਕ ਲਾਣੀ ਹੈ, ਇੱਥੇ ਤੱਕ, ਠੀਕ ਹੈ। ਇਹ ਪਹਿਲਾ ਸਟੈਪ ਹੈ। ਦੂਜਾ ਸਟੈਪ ਆਪਾਂ ਨੇ ਇਹ ਲਾਣਾ ਉੱਪਰ, ਠੀਕ ਹੈ। ਆਹ ਦੂਜਾ ਸਟੈਪ ਐਦਾਂ ਹੋ ਗਿਆ। ਇਹ ਤਾਂ ਦੋਏ ਹੋ ਗਏ, ਆਪਣਾ ਸੈਡਲ ਪੈਡ ਲੱਗ ਗਏ ਨੇ। ਤੇ ਹੁਣ ਆਪਾਂ ਦੂਜਾ ਕੰਮ ਕਰਨਾ, ਹੁਣ ਆਪਾਂ ਰੱਖਣੀ ਇਹਦੇ ਉੱਤੇ ਸੈਡਲ, ਠੀਕ ਹੈ। ਤੇ ਜਿਹੜੀ ਮੈਂ ਤੁਹਾਨੂੰ ਹੁਣੇ ਦੱਸੀ ਸੀਗੀ ਗੱਲ ਕਿ ਇਹਦੇ ਅੰਦਰ ਪੱਤੀਆਂ ਹੁੰਦੀਆਂ ਨੇ, ਇਹਦੇ ਅੰਦਰ ਪੱਤੀਆਂ ਹੁੰਦੀਆਂ ਨੇ, ਉਹ ਚੁੱਭਦੀਆਂ ਨੇ ਘੋੜੇ ਦੇ, ਪਰ ਇਹ ਘੋੜੀ ਦੇ ਨਹੀਂ ਚੁੱਭਦੀਆਂ। ਇਹ ਤਾਂ ਮੈਂ ਵੈਸੇ ਹੀ ਲਾਉਂਦਾ ਆਪਣੀ ਸੇਫਟੀ ਲਈ। ਦੂਜੀ ਗੱਲ, ਇਹ ਆਹ ਸੈਡਲ ਸਾਰੀ 1.5 ਕਿਲੋ ਦੀ ਹੈ। ਜਿਹੜੀ ਵੈਸਟਰਨ ਸੈਡਲ ਹੁੰਦੀ ਹੈ, ਉਹ ਘੱਟੋ ਘੱਟ 10 ਕਿਲੋ ਦੀ ਹੁੰਦੀ ਹੈ। ਤੇ ਤੁਹਾਨੂੰ ਮੈਂ ਵੈਸਟਰਨ ਸੈਡਲ ਵੀ ਦਿਖਾਵਾਂਗੇ, ਪਰ ਆਪਾਂ ਇਸ ਟਾਈਮ sports saddle ਦੀ ਗੱਲ ਕਰ ਰਹੇ ਹਾਂ। ਤੇ ਮੈਂ ਅਗਲੇ ਬਲੌਗ 'ਚ ਤੁਹਾਨੂੰ ਵੈਸਟਰਨ ਸੈਡਲ ਦਿਖਾਵਾਂਗਾ। ਤੇ ਆਪਾਂ ਐਦਾਂ ਕਰਕੇ ਰੱਖਣਾ ਹੈ। ਤੇ ਮੇਨ ਗੱਲ, ਆਪਾਂ ਐਦਾਂ ਰੱਖਦੇ, ਐਦਾਂ ਨਹੀਂ ਰੱਖਣਾ ਕਦੀ ਵੀ, ਕਦੀ ਵੀ ਰੱਖਣਾ। ਇਹ ਆਹ ਜਿਹੜਾ ਆਹ ਨੀਚੇ ਪੈਡ ਹੈ, ਜਿਹੜਾ ਪੈਡ ਹੈ ਨਾ, ਆਹ ਉੱਪਰ ਐ ਚੱਕਣਾ, ਤੇ ਐਦਾਂ ਕਰਕੇ ਚੱਕਣਾ, ਕਿਉਂਕਿ ਨਾ ਤੇ ਇਹਦੇ ਵਿੱਚ ਹਵਾ ਕ੍ਰੋਸ ਹੋ ਸਕੇ, ਹਵਾ ਕ੍ਰੋਸ ਹੋ ਕੇ ਜਿਹੜੀ ਘੋੜੇ ਦੇ ਨੀਚੇ ਮਿੱਟੀ, ਜਿਹੜੀ ਨੀਚੇ ਪਿੱਠ ਹੈ ਘੋੜੇ ਦੀ, ਨੀਚੇ ਹਵਾ ਕ੍ਰੋਸ ਹੋ ਕੇ ਜਿਹੜੀ ਪਿੱਠ ਹੈ ਘੋੜੇ ਦੀ, ਉਹਨੂੰ ਹਵਾ ਲੱਗੇ ਔਰ ਪਸੀਨਾ ਘੱਟ ਆਏ, ਠੀਕ ਹੈ। ਵੈਸੇ ਠੰਡ 'ਚ ਪਸੀਨਾ ਘੱਟ ਆਉਂਦਾ। ਫਿਰ ਆਪਾਂ ਨੇ ਕੀ ਕਰਨਾ, ਇਹਨੂੰ ਐਦਾਂ ਕਰਕੇ ਘੁਮਾਉਣਾ। ਹਾਂ, ਕਦੇ ਵੀ ਘੋੜੇ ਤੇ ਜਾਣਾ, ਪਿੱਛੇ ਨੂੰ ਨਹੀਂ ਜਾਣਾ, ਅੱਗੇ ਨੂੰ ਜਾਣਾ, ਪਿੱਛੇ ਨੂੰ ਕਦੇ ਨਹੀਂ ਜਾਣਾ ਘੋੜੇ ਤੇ। ਇਹ ਇਸ ਤਰ੍ਹਾਂ ਐਦਾਂ ਕਰਕੇ ਨਾ, ਐਦਾਂ ਕਰਕੇ, ਐਦਾਂ ਕਰਕੇ ਜਾਣਾ ਤੇ ਇਹਨੂੰ ਸਿੱਧਾ ਕਰਨਾ, ਐਦਾਂ ਕਰਕੇ, ਠੀਕ ਹੈ। ਆਹ ਹੋ ਗਿਆ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਆਹ ਚੀਜ਼ ਹੈ, ਆਹ ਮੈਂ ਗਰਦਨ ਨੂੰ ਸੈੱਟ ਉੱਪਰ ਨਾ ਕਰੇ ਘੋੜਾ, ਜਦੇ ਵੀ ਆਪਾਂ ਚਲਾਉਂਦੇ ਆ, ਘੋੜੀ ਥੋੜ੍ਹੀ ਜਿਹੀ, ਇਹ ਥੋੜ੍ਹੀ ਸ਼ੈਤਾਨੀਆਂ ਕਰਦੀ ਹੈ, ਇਸ ਕਰਕੇ ਆਪਾਂ ਨੇ ਇਹ ਲਾਇਆ ਹੋਇਆ ਵੀ ਇਹਦੇ ਨਾਲ ਘੋੜੀ ਦੀ ਗਰਦਨ ਨੀਚੇ ਨੂੰ ਰਹਿੰਦੀ ਹੈ, ਨੀਚੇ ਰਹਿੰਦੀ, ਉੱਪਰ ਨਹੀਂ ਚੱਕਦੀ ਘੋੜੀ ਦੀ ਗਰਦਨ। ਤੇ ਆਪਾਂ ਇਹਦੇ ਨੀਚੇ ਲਾਣਾ, ਫਿਰ ਐਦਾਂ ਕਰਕੇ, ਐਦਾਂ ਕਰਕੇ ਇਹਦੇ ਵਿੱਚ ਪਾ ਕੇ, ਇਹਦੇ ਅੰਦਰ ਪਾ ਕੇ, ਤੇ ਇਹਦੇ ਵਿੱਚ ਪਾ ਕੇ ਫਿਰ ਤੁਹਾਡਾ ਇਹ ਆ ਤਿੰਨ ਬੈਲਟਾਂ, ਇਹ ਤਿੰਨ ਬੈਲਟਾਂ ਨੇ, ਠੀਕ ਹੈ। ਤਾਂ ਤਿੰਨ ਬੈਲਟਾਂ ਆਪਾਂ ਕੱਸ ਸਕਦੇ ਹਾਂ, ਠੀਕ ਹੈ।
ਕਿਉਂਕਿ ਮੈਂ ਇਹ ਸੈਡਲ ਬਹੁਤ ਦੇਰ ਬਾਅਦ ਲਾ ਰਿਹਾ, ਹੁਣ ਇਹਦਾ ਢਿੱਡ ਵੱਡਾ ਹੋ ਗਿਆ, ਢਿੱਡ ਬੜਾ ਹੋ ਗਿਆ ਘੋੜੀ ਦਾ। ਤੇ ਆਪਾਂ ਇਹ ਲਾਤੇ ਆ, ਠੀਕ ਹੈ। ਤੇ ਆਹ ਦੇਖੋ, ਹੁਣ ਆ ਜਾਓ, ਆ ਜਾਓ। ਹੁਣ ਦੇਖੋ, ਆਪਾਂ ਇਹ ਤਿੰਨੇ ਨੇ, ਤਿੰਨੇ ਚ ਆਪਾਂ ਨੇ ਸੈਕਿੰਡ ਰੋ ਚ ਪਾਣਾ। ਸੈਕਿੰਡ ਰੋ ਚ ਪਾ ਕੇ ਆਪਾਂ ਇਹਨੂੰ ਆਪਾਂ ਜਿੰਨਾ ਦਿਲ ਹੈ, ਜਿੰਨਾ ਤੇਰਾ ਦਮ ਹੈ, ਉਨਾ ਖਿੱਚਣਾ ਹੈ। ਆ ਦੇਖੋ, ਆ ਦੇਖੋ, ਆ ਪਾਈ ਗਿਆ। ਆ ਦੂਜਾ ਵੀ ਏਦਾਂ ਹੀ ਪਾਣਾ। ਆ ਦੇਖੋ, ਜਿੰਨਾ ਦਾ ਏਦਾਂ ਕਰਕੇ ਪੈ ਗਿਆ। ਇਹ ਪੈ ਗਈ ਸੈਡਲ, ਠੀਕ ਹੈ। ਆਹ ਸੈਡਲ ਬਣ ਗਈ, ਸੈਡਲ ਸੈੱਟ ਹੋ ਗਈ, ਸਾਰਾ ਸੈੱਟ ਹੋ ਗਿਆ। ਤੇ ਆਹ ਜਿਹੜੀ ਰਕਾਬਾਂ ਨੇ, ਇਹ ਐਦਾਂ ਕਰਕੇ ਖੁੱਲਦੀਆਂ ਨੇ, ਇੱਥੋਂ ਸੈੱਟ ਕਰਦੇ ਨੇ। ਜੇ ਛੋਟੀ ਕਰਨੀ ਹੈ ਤਾਂ ਇੱਥੋਂ ਹੀ ਹੋ ਜਾਣੀ ਹੈ। ਇਹ ਦੇਖੋ, ਆਹ ਛੋਟੀ ਹੋ ਜਾਂਦੀ ਹੈ, ਵੱਡੀਆਂ ਹੋ ਜਾਂਦੀਆਂ ਇੱਥੋਂ। ਇਹ ਤੁਹਾਡੇ ਜਿੰਨੇ ਪੈਰ ਦੇ ਅਕੋਰਡਿੰਗ ਆਪਾਂ ਉਨੀ ਕਰ ਸਕਦੇ ਹਾਂ, ਠੀਕ ਹੈ। ਤੇ ਇਹ ਸੈਡਲ ਇਹਦੇ ਉੱਪਰ ਬੈਠ ਕੇ ਆਪਾਂ ਇਹ ਜਿਹੜੀ ਸਭ ਤੋਂ ਕੰਫਰਟੇਬਲ ਸੈਡਲ ਇਸ ਨੂੰ ਮੰਨਿਆ ਜਾਂਦਾ ਹੈ, sports saddle ਨੂੰ, ਠੀਕ ਹੈ। ਇਹ ਸੈਡਲ ਹੋ ਗਈ, ਆਹ ਦੇਖੋ ਗਰਦਨ ਹੋ ਗਈ। ਹੁਣ ਆਪਾਂ ਨੇ ਇੱਕ ਚੀਜ਼ ਹੋਰ ਲਾਣੀ ਹੈ ਇਹਦੇ, ਮੈਂ ਤੁਹਾਨੂੰ ਦਿਖਾਨਾ। ਪਾ ਰਿਹਾ। ਇਹ ਪੈ ਗਈ, ਠੀਕ ਹੈ। ਤਾਂ ਹੁਣ ਆਪਾਂ ਨਾ ਦੇਖ, ਹੁਣ ਦੇਖ, ਆਹ ਦੇਖੋ, ਆਪਾਂ ਪਾ ਤੀ ਨਾ। ਸਪੋਰਟ ਸੈਡਲ ਏਦਾਂ ਪੈਂਦੀ ਆ, ਤੁਹਾਨੂੰ ਪਾ ਕੇ ਦਿਖਾਈ। ਹੋਰ ਵੀ ਚੀਜ਼ਾਂ ਨੇ ਜਿਹੜੀਆਂ ਘੋੜੇ ਨੂੰ ਪੈਂਦੀਆਂ ਨੇ, ਮੈਂ ਹੌਲੀ ਹੌਲੀ ਦਿਖਾਵਾਂਗਾ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਤੇ ਚੈਨਲ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।